ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਈ ਵਾਰ ਆਪਾਂ ਉੱਠਣ ਤੋਂ ਲੇਟ ਹੋ ਜਾਂਦੇ ਹਾਂ, ਤਾਂ ਅਸੀਂ ਨਿਤਨੇਮ ਫਿਰ ਕਦੋਂ ਕਰਨਾ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ, ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨੀ ਕਾਫੀ ਜ਼ਰੂਰੀ ਸੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਹ ਮੈਸੇਜ ਹੋਰ ਵੀ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦੱਸਿਓ ਕਿ ਉਹ ਕੀ ਕਾਰਨ ਆ ਜਿਸ ਦੇ ਕਾਰਨ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਨਿਤਨੇਮ ਨਹੀਂ ਕਰ ਪਾਉਂਦੇ। ਜੇਕਰ ਤੁਸੀਂ ਅਸਲ ਕਾਰਨ ਦੱਸੋਗੇ ਤਾਂ ਫਿਰ ਆਪਾਂ ਖੁੱਲ੍ਹ ਕੇ ਗੱਲਬਾਤ ਕਰ ਸਕਾਂਗੇ। ਸਭ ਤੋਂ ਪਹਿਲੀ ਗੱਲ ਹਰ ਇੱਕ ਗੁਰਸਿੱਖ ਨੇ ਚੇਤੇ ਰੱਖਣੀ ਹੈ ਕਿ ਉਹਦੇ ਚੇਤੇ ਦਾ ਅੰਗ ਹੋਣਾ ਚਾਹੀਦੀ ਹੈ ਇਹ ਗੱਲ, ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਜ਼ਰੂਰ ਕਰਨਾ ਹੈ। ਇਹ ਸਿੱਖ ਦੀ ਮਰਜ਼ੀ ਨਹੀਂ, ਗੁਰੂ ਦਾ ਹੁਕਮ ਆ। ਗੁਰੂ ਦਾ ਹੁਕਮ ਸਿੱਖ ਨੇ ਹਰ ਹਾਲਤ ਵਿੱਚ ਮੰਨਣਾ ਹੀ ਹੈ। ਮਤਲਬ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਭਜਨ ਬੰਦਗੀ ਕਰਨੀ, ਉਹ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣੀ ਹੈ। ਭਾਵੇਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਲਗਾਓ, gurbani ਦਾ ਪਾਠ ਕਰਨਾ ਹੈ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਸਵਾ ਘੰਟਾ ਗੁਰਮੰਤਰ ਕਰ ਲਓ, mool mantar ਜੀ ਦਾ ਜਾਪ ਕਰ ਲਓ, ਨਹੀਂ ਤਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ। ਇਹ ਤਾਂ ਕੋਈ ਔਖਾ ਨਹੀਂ। 24 ਘੰਟਿਆਂ ਦੇ ਵਿੱਚੋਂ 2.5 ਘੰਟਿਆਂ ਦਾ ਦਸਵੰਧ ਸਾਡਾ ਰੋਜ਼ ਦਾ ਆਪਣੇ ਗੁਰੂ ਦੇ ਚਰਨਾਂ ਵਿੱਚ ਹੋਣਾ ਚਾਹੀਦਾ ਹੈ। ਇਹ 2.5 ਘੰਟੇ ਪਰਮ ਪਿਤਾ ਪਰਮਾਤਮਾ ਜੀ ਦੀ ਹਾਜ਼ਰੀ ਵਿੱਚ ਜ਼ਰੂਰ ਲਗਾਓ। ਇਹ ਸਮਾਂ ਭਜਨ ਬੰਦਗੀ ਕਰਨ ਦਾ ਹੁੰਦਾ ਹੈ। ਪਹਿਲੇ 3 ਘੰਟੇ ਸਵੇਰ 3 ਤੋਂ ਲੈ ਕੇ 6 ਵਜੇ ਤੱਕ ਅੰਮ੍ਰਿਤ ਵੇਲਾ ਮੰਨਿਆ ਗਿਆ ਹੈ, ਅਤੇ ਬਾਕੀ ਦੇ 21 ਘੰਟੇ ਵਾਹਿਗੁਰੂ ਜੀ ਨੇ ਸਾਨੂੰ ਦੁਨਿਆਵੀ ਕੰਮਾਂ ਦੇ ਲਈ ਦਿੱਤੇ ਹਨ, ਕੰਮ ਧੰਦਿਆਂ ਦੇ ਲਈ ਦਿੱਤੇ ਹਨ, ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਦਿੱਤੇ ਹਨ। ਪਰ ਦਿਨ ਦੇ ਪਹਿਲੇ 3 ਘੰਟੇ ਇਮਾਨਦਾਰੀ ਦੇ ਨਾਲ ਇਹ ਵੇਲਾ ਗੁਰੂ ਚਰਨਾਂ ਦੇ ਵਿੱਚ ਸਾਨੂੰ ਭੇਟ ਕਰਨਾ ਚਾਹੀਦਾ ਹੈ। ਇਹ ਵੇਲਾ ਸਾਂਭਣਾ ਜ਼ਰੂਰੀ ਹੈ। ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਕਈ ਵਾਰ ਨਿਤਨੇਮ ਨਹੀਂ ਕਰ ਪਾਉਂਦੇ, ਤਾਂ ਬਾਕੀ ਪੂਰਾ ਦਿਨ ਪਿਆ ਹੁੰਦਾ ਹੈ। ਆਪਣਾ ਨਿਤਨੇਮ ਜ਼ਰੂਰ ਪੂਰਾ ਕਰੋ।
ਜਿੰਨਾ ਟਾਈਮ ਤੁਸੀਂ ਪਹਿਲਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਹੋ, ਉਹ ਹਾਜ਼ਰੀ ਜ਼ਰੂਰ ਲਗਵਾਉਣੀ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਏ, ਉੱਠ ਕੇ ਨਿਤਨੇਮ ਨਹੀਂ ਕਰ ਪਾਏ, ਇੱਕ ਗਲਤੀ ਤਾਂ ਕਰ ਲਈ ਹੈ, ਤਾਂ ਹੁਣ ਦੂਸਰੀ ਗਲਤੀ ਨਾ ਕਰਿਓ। ਇਹ ਨਾ ਹੋਵੇ ਕਿ ਪੂਰੇ ਦਿਨ ਦਾ ਦਸਵੰਧ ਹੀ ਨਾ ਕਰੋ, ਕਿ ਪੂਰੇ ਦਿਨ ਦਾ ਦਸਵੰਧ ਜ਼ਰੂਰ ਕੱਢਣਾ ਹੈ। ਦਿਨ ਚੜ੍ਹੇ ਪਾਠ ਕਰ ਲਓ, ਦੁਪਹਿਰ ਵੇਲੇ ਪਾਠ ਕਰ ਲਓ, ਸ਼ਾਮ ਵੇਲੇ, ਰਾਤ ਤੱਕ ਆਪਣੇ 2.5 ਘੰਟਿਆਂ ਦਾ ਦਸਵੰਧ ਇਮਾਨਦਾਰੀ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਭੇਟ ਕਰੋ। ਕਿਉਂਕਿ ਸੰਗਤ ਜੀ, ਜਦੋਂ ਕੋਈ ਵੀ ਗੁਰਸਿੱਖ ਕੋਈ ਵੀ ਪੂਰੀ ਇਮਾਨਦਾਰੀ ਦੇ ਨਾਲ ਇਹ 2.5 ਘੰਟੇ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੇ ਸ਼ੁਰੂ ਕਰ ਦਿੰਦਾ ਹੈ, ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਸ ਮਨੁੱਖ ਤੋਂ ਬਹੁਤ ਮਿਹਰਬਾਨ ਹੁੰਦੇ ਹਨ। ਮੰਨਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਹਨ। ਕਈ ਵਾਰ ਇੱਦਾਂ ਦਾ ਸਮਾਂ ਬਣ ਜਾਂਦਾ ਹੈ ਕਿ ਤੁਹਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਗਿਆ, ਨਿਤਨੇਮ ਨਹੀਂ ਕੀਤਾ ਗਿਆ, ਤਾਂ ਸੰਗਤ ਜੀ ਪੂਰਾ ਦਿਨ ਆਪਣੇ ਕੋਲ ਹੈ, ਕਿਸੇ ਵੇਲੇ ਵੀ ਮਾਲਕ ਨੂੰ ਯਾਦ ਕਰ ਲਓ। ਵੈਸੇ ਤਾਂ ਹਰ ਹਾਲ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ, gurbani ਦਾ ਪਾਠ ਕਰੀਏ, ਪਰ ਜੇਕਰ ਕਿਸੇ ਕਾਰਨ ਦੇ ਕਰਕੇ ਲੇਟ ਵੀ ਹੋ ਜਾਂਦੇ ਹਾਂ ਤਾਂ ਵੀ ਆਪਣਾ ਦਸਵੰਧ ਜ਼ਰੂਰ ਕੱਢਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।